ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਵਧੀਆ, ਵਧੀਆ।
ਕਿਵੇਂ, ਠੀਕ ਠਾਕ ਜੀ?
ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਸ ਠੀਕ ਜੀ।
ਲੱਗੀਆਂ ਲਾਉਣੀਆਂ ਫਿਰ, ਨਾਲੇ ਕਿ ਉਧਰ ਬਣਾਉਣੀ ਆ?
ਉਧਰ ਫਿਰ ਥੋੜਾ ਗਿੱਲਾ ਹੀ ਅਗਲੇ ਬਣਾ।
ਅੱਛਾ, ਠੀਕ
ਰਹਿ ਗਿਆ ਇਹ ਮੈਟ ਮੂਟ ਲਿਆਉਣ ਵਾਲੇ ਭਰਾਵਾ। ਮੈਂ ਚੱਲ ਇੱਕ ਪਾ ਲਾ ਇੱਧਰ, ਕੁਛ ਨਹੀਂ ਹੁੰਦਾ।
ਕਰੀਏ ਸ਼ੁਰੂ ਫਿਰ?
ਆਹੋ, ਕਰ ਦਈਏ ਸ਼ੁਰੂ।
ਆ ਜਾਓ, ਆ ਜਾਓ, ਕਰ ਲਈਏ ਤੇ ਲੇਟ ਬੜਾ ਕੰਮ।
ਆ ਛੇਤੀ ਆ। ਏਦਾਂ ਹੀ ਠੀਕ ਆ।
ਅੱਜ ਤੁਹਾਡੇ ਨਵਾਈਆਂ ਰਹਿ ਜਾਣੀਆਂ ਨੇ।
ਆਹੋ, ਸਹੀ ਗੱਲ ਹੀ ਭਰਾਵਾ।
ਗੱਭਣ ਹੈ ਨਾ?
ਗੱਭਣ ਆ ਵੱਛੀ, ਅਜੇ 1 ਮਹੀਨਾ ਰਹਿੰਦਾ।
ਅੱਛਾ।
ਹਾਂ।
ਮਹੀਨਾ ਰਹਿੰਦਾ।
ਵਿਖਾ ਤੂੰ ਜਰਾ ਕੁ।
ਲਓ ਜੀ, ਦਿਖਾਓ ਯਾਰ, ਕਿੰਨਾ ਦੁੱਧ ਕਰੂ ਬਾਈ ਇਹ?
ਸੰਦੀਪ ਭਾਈ, ਹੁਣ ਬੰਨ ਤੇ ਆ, 18 ਚਵਾ ਦਿੰਦੀ ਆ, 20 ਚਵਾ ਦਿੰਦੀ ਆ, ਪਰ ਹੈ ਕੋਈ ਚੀਜ਼ ਆ, ਨਮੂਨਾ ਕੋਈ।
ਬਸ, ਬਸ।
ਹੈਂ?
ਬਿਲਕੁਲ।
ਆ ਜਾਓ ਨਾ, ਫੋਟੋਆਂ ਲਾਉਣ ਵਾਲੀ ਵੱਛੀ। ਇੱਕ ਮਹੀਨਾ ਪੂਰਾ ਆ, ਕੋਈ 5-4 ਦਿਨ ਉੱਤੇ ਖੜ ਸਕਦੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ, ਫਿਰ ਬੋਲੋ ਜੀ।
ਜੀ, ਉੱਡਦੀਆਂ ਵਾਲੇ ਕੰਮ।
ਉੜਦੇ ਵਾਲੇ ਟਾਈਮ ਤੇ ਜਾਣ ਘਰਾਂ ਘਰਾਂ ਨੂੰ, ਕਿ ਨਹੀਂ?
65 ਦੀ ਦੇ ਦਈਏ।
ਜਾਂ ਤੁਸੀਂ ਪੱਠੇ ਪਾਏ ਗਾਂਹ ਨਹੀਂ ਪਾਣਾ ਅਗਲੇ।
65 ਦੀ ਦੇ ਦਈਏ।
ਕਰ ਦੋ ਮਾਨ ਦਾ ਜਨਾ ਹੁੰਦਾ। ਦੱਸੋ।
60 ਦੀ। ਚਲ ਹਾਂ ਨਾ ਹੀ ਦੇਣੀ ਆ 55,000 ਦੀ।
ਠੀਕ ਹੈ।
ਹੁਣ ਮਿਲਣੀ ਉਹ ਵੀ ਸਾਂਭਣ ਸਾਂਭ ਵਾਲੀ ਆ ਤਾਂ।
ਹਾਂ, ਬਸ, ਬਸ।
ਉਦਾਂ ਵੱਛੀ 75 80 ਦੀ ਆ।
ਬਿਲਕੁਲ।
ਹਾਂਜੀ ਸੰਦੀਪ ਜੀ, ਇਹ ਰਾਤ ਦੀ ਸੂਈ ਵੈੜ।
ਅੱਛਾ।
ਵੱਛੀ ਮਗਰ ਆ ਅਜੇ ਬੈਠੀ।
ਗੇਰ ਦੀ। ਹਾਂ, ਕਰੋ।
ਰਾਤ ਦੀ ਸੂਈ ਆ।
ਚੁਆਈ ਚੁਈ ਕਿਉਂ ਨਿਕਲੀ ਆ?
ਚੌਗੀ ਵੈੜ ਆ ਇਹ। ਚਵਾਈ ਅਲੋਕਾਰ ਹੈ।
ਬੋਲਾ ਕਿੰਨੇ ਕੱਢਿਆ?
ਪਰਲੇ ਬੰਨੇ ਥੋੜੀ ਜਿਹੀ ਭਾਲ ਹੈਗੀ ਆ। 5-6 ਕਿਲੋ ਚੋਈ ਆ ਸੰਦੀਪ ਜੀ।
ਅੱਛਾ।
ਹਾਂ, ਤੇ ਚਾਰ ਦੰਦ ਆ।
ਚਾਰ ਦੰਦ ਆ।
ਹਾਂ, ਮਾੜਾ ਮੋਟਾ ਲੱਪਾ ਲੁੱਪਾ ਲਿਆ ਵੈੜ ਨੇ। ਵਿਖਾਲ ਦੇ ਜਰਾ ਕਰੋ।
ਬੋਦੀ ਵਾਲੀ ਗੱਲ ਹਨਾ?
ਹਾਂ, ਬੋਦੀ ਵਾਲੀ।
ਚੱਲਣ ਦੋ ਫਿਰ। ਇਹਦਾ ਮੁੱਲ ਫਿਰ?
ਇਹਦਾ ਮੁੱਲ ਕਰ ਦੇਣਾ 90,000।
ਹੈਂ? ਹੋਰ ਮਾਨ।
ਕਿੰਨਾ ਕਰਾਉਣਾ ਏ?
ਦੱਸ ਦੇ ਜਿੰਨਾ ਮਰਜ਼ੀ।
ਭਰਾਵਾ, ਅਸੀਂ ਨਹੀਂ 90 ਕਰਨਾ।
ਹਾਂ। ਹੈਂ?
ਅਸੀਂ ਨਹੀਂ 90 ਕਰਨਾ।
ਕਰ ਦਈਏ ਮਾਨ।
ਨਹੀਂ ਸੰਦੀਪ ਜੀ, 65,000 ਦੀ ਵੱਛੀ ਦੇਣੀ।
65,000 ਦੇਣੀ ਆ।
ਹਾਂ, ਠੀਕ ਹੈ ਜੀ। ਦੁੱਧ 18-20 ਕਿਲੋ ਵੱਛੀ ਚਵਾ ਜੂਗੀ ਖੁੱਲਾ ਡੁੱਲਾ।
ਕੋਈ ਨਹੀਂ।
ਹਾਂ।
ਚੰਗਾ। ਇਹ
ਇਹਦੇ ਕੋਲ ਸੰਦੀਪ ਜੀ ਚੋਬਰ ਇਹਦੇ ਪਿੱਛੇ।
ਅੱਛਾ।
ਹਾਂਜੀ।
ਠੀਕ ਆ।
ਇਹ 15 ਕਿਲੋ ਤਿਆਰ ਹੋਊਗਾ ਇਹਦੇ ਕੋਲ ਬੋਲਾ।
ਅੱਛਾ, 15 ਕਿਲੋ ਬੋਲਾ ਤਿਆਰ ਹੋ।
ਤਿਆਰ ਹੋਊਗਾ।
ਠੀਕ ਆ।
ਚਵਾਈ ਚੂਈ ਦੀ ਬਹੁਤ ਠੰਡੀ ਕਰਮਾਂ ਵਾਲੀ ਇਹ ਵੀ।
ਠੀਕ ਹੈ ਜੀ।
ਦੂਜਾ ਸੂਆ ਜੇ। ਦੁੱਧ ਇਹ ਵੀ 18-20, 18-20 ਚਵਾ ਜੂਗੀ ਇਹਨਾਂ।
ਐਂਡ ਪੀਸ ਹੀ ਹੈ ਜੀ, ਹਨਾ?
ਪੀਸ ਤੇ ਚਲੋ ਬਾਬੇ ਦੀ ਕਿਰਪਾ ਨਾਲ ਲਏ ਤੇ ਹੰਡੀ ਆ। ਬਾਕੀ ਚਲੋ ਬੜੇ ਭਰਾ ਤਾਂਹ ਤੋਂ ਤਾਂਹ ਬੈਠੇ ਆ।
ਇਹਦਾ ਮੁੱਲ ਫਿਰ?
ਸੰਦੀਪ ਜੀ, ਇਹ ਵੀ 65,000 ਦੀ ਵੱਛੀ, ਹਾਂ ਨਾ ਹੀ।
ਇਹ ਵੀ 65,000 ਦੀ, ਹਾਂ ਨਾ ਹੀ।
ਹਾਂ ਨਾ ਹੀ, ਹਾਂ ਨਾ ਹੀ।
ਚੱਲਣ ਦੇ ਕਰਾਂ ਦੇ, ਅੱਜ ਵੇਖੀ ਜਾਓ ਫਿਰ। ਆ ਇੱਧਰ ਲਿਆ ਕਰਾਂ ਕੈਮਰਾ।
ਜਰਾ ਵੇਖ ਨਮੂਨਾ।
ਗੱਬਣਾ।
ਥਣ ਨਾ ਸੂਈ।
ਸੂਈ ਸੂਈ। ਅੱਛਾ।
16 ਕਿਲੋ ਦੁੱਧ ਤਿਆਰ।
16 ਕਿਲੋ ਦੁੱਧ ਤਿਆਰ ਆ।
ਚੋਬਰ ਪਿੱਛੇ।
ਹੈ।
ਚੁੱਪ ਰਿਹਾ ਕਿ?
ਕਹਾਂ ਬੱਚਾ?
ਵੱਛਾ, ਵੱਛਾ ਉਹ।
ਲਓ ਜੀ, ਕਰੋ ਚੈੱਕ ਕਰਾ ਜੀ।
ਚੋਬਰੀ ਆ। ਥਣ ਖੂਣ ਵਿਖਾ ਜਰਾ। ਚਵਾਈ ਲੱਗੀ ਆ ਕਿਤੇ।
ਅੱਛਾ।
ਮੋਟਰ ਤਿੰਨ ਦੀ।
ਲੈ ਵੀ ਪੈ ਜਾਣਗੇ ਪਟਾਕੇ ਫਿਰ ਹੈ।
ਪਟਾਕੇ ਤੇ ਅੱਜ ਬਾਬੇ ਦੀ ਕਿਰਪਾ ਨਾਲ ਲਿਆਂਦੀਆਂ ਪਟਾਕੇ ਪਾਉਣ ਵਾਲੀਆਂ।
ਹਾਂ।
ਪਟਾਕੇ ਇਦਾਂ ਹੀ ਪੈਣਗੇ ਹੁਣ ਸੰਦੀਪ ਸਿੰਘ।
ਅੱਛਾ।
ਮਹਾਰਾਜ ਸੁੱਖ ਰੱਖੇ ਬਾਬਾ ਦੀਪ ਸਿੰਘ।
ਚਲੋ ਚਲੋ, ਵਧੀਆ ਵਧੀਆ।
ਇਦਾਂ ਹੀ ਪੈਣਗੇ ਪਟਾਕੇ ਹੁਣ। ਬਥੇਰਾ ਚਿਰ ਰੈਸਟ ਕਰ ਲਈ ਆ।
ਚੱਲਣ ਦੋ ਕਰਾਂ ਦੇ।
ਆ ਹੁਣ ਕਿੱਲੀ ਰੱਖਾਂਗੇ ਨੱਪ ਕੇ। ਐ ਕੋਈ ਚੀਜ਼ ਕਿ ਨਹੀਂ?
ਬੱਚਾ ਮਗਰ ਬੱਚਾ।
ਬੱਚਾ ਚੋਬਰ ਆ ਪਿੱਛੇ। ਆ ਚਵਾਈ ਲੱਗੀ ਆ ਕਿਤੇ ਅਲੋਕਾਰ ਕਰਮ ਵਾਲੀ ਨੂੰ।
ਓਹੋ ਹੋ।
ਠੰਡੀ ਸੀਲ ਆ, ਕੋਈ ਰੱਸੀ ਰੁੱਸੀ ਨਹੀਂ, ਇਦਾਂ ਹੀ।
ਇਹਦਾ ਮੁੱਲ?
ਇਹਦਾ ਉੱਡਦੀਆਂ ਵਾਲਾ ਹੀ।
ਕਿੰਨਾ?
ਇਹ ਵੀ 65 ਦੀ ਆਣਾ ਕਰ ਦਈਏ।
60 ਦੀ।
ਜਾਂ ਜਾਂਦੇ 60 ਦੀ ਜਾਣ ਦੇ।
ਜ਼ਿਆਦਾ ਡਰਦੇ ਹੀ ਲੋਕ। ਜ਼ਿਆਦਾ ਪੁੱਛਿਆ ਨਾ ਕਰੋ।
ਸੰਦੀਪ ਜੀ, ਕੱਲ ਦੀ ਕੋਈ ਟੈਨਸ਼ਨ ਨਹੀਂ, ਫਿਰ ਕਾਹਦਾ ਡਰਿਆ
ਹਾਂ,
ਹੈਂ?
ਇੱਥੇ?
ਕੱਲ ਦੀ ਸੂਈ ਆ।
ਅੱਛਾ।
ਕੱਲ ਦੀ ਸੂਈ ਆ, 18 ਕਿਲੋ ਬੋਲਾ ਐ ਵੇਲੇ ਤਿਆਰ ਹੋਊਗਾ ਤੇ 25 ਕਿਲੋ ਵੱਛੀ ਦੁੱਧ ਚਵਾਊਗੀ ਵੈੜ।
18 ਕਿਲੋ ਐਸੇ ਬੋਲਾ ਤਿਆਰ। ਬੱਚੀ ਮਗਰ ਨਹੀਂ, ਬੱਚਾ ਹਾਂ, ਯਾਰ ਬਹੁਤ ਸੋਹਣੀ ਮੱਛੀ ਹੈ ਨਾ।
ਪਿੱਛੇ ਨਹੀਂ ਹੈ ਤੇ ਬੱਚਾ ਕਿਤੇ ਵੱਛੀ ਹੁੰਦੀ ਫਿਰ ਤਾਂ ਨਜ਼ਾਰਾ ਹੀ ਚੱਲ। ਹਾਂ, ਐ ਚੋਬਰੀ ਆ ਪਿੱਛੇ, ਪਰ ਥਣ ਤੇ ਚਵਾਈ ਲੱਗੀ ਆ ਲੋਕਾਰ।
ਬੈਠ ਫਿਰ ਬੜੀ ਜ਼ਬਰਦਸਤ ਆ।
25 ਕਿਲੋ ਚਵਾਊਗੀ ਖੁੱਲਾ ਡੁੱਲਾ, ਗੱਲਾਂ ਵਾਲਾ ਨਹੀਂ।
ਨਹੀਂ, ਠੀਕ ਆ ਮੈਂ
18 ਕਿਲੋ ਐ ਵੇਲੇ ਤਿਆਰ ਹੋਊਗਾ।
ਪੂਰੀ ਐਂਡ ਹੀ ਆ
ਹਾਂ, ਦੂਜੇ ਦਿਨ ਦੀ ਸੂਈ।
ਐਂਡ ਐਂਡ ਪੀਸ ਆ ਫਿਰ।
ਵੇਖੋ ਤੰਬੂ ਡਿਆ ਫੁਲਕਾਰੀਆਂ ਵਾਲੀਆਂ ਵੈੜਾਂ, ਪਰ ਅਸੀਂ ਨਹੀਂ ਪਾਉਣੀਆਂ, ਇਦਾਂ ਹੀ ਵੇਚਣੀਆਂ ਹੀ ਅਸੀਂ ਫੁਲਕਾਰੀਆਂ ਤੋਂ ਬਗੈਰ ਹੀ।
ਹਾਂ ਹਾਂ, ਨਹੀਂ ਪਾ ਲਓ ਫਿਰ, ਕੀ ਕਿਹੜੀ ਗੱਲ ਹੈ।
ਉਹ ਨਾ ਭਰਾਵਾ, ਇਦਾਂ ਹੀ ਰਿਹਾ ਨਾ। ਆ ਵੀ ਪੀਡੀਐਫ ਮੇਲੇ ਵਾਂਗੂ ਝੰਡਾ ਲੱਗਾ।
ਆ ਜਾਓ ਜੀ। ਪੀੜੇ ਵਾਕਈ ਪੀੜੇ ਮੇਲੇ ਵਾਲੇ ਕੰਮ ਹੀ।
ਹਾਂ,
ਇਹਦਾ ਮੁੱਲ
ਕਰ ਦਈਏ ਇੱਕ 10।
ਦੱਸੋ ਫਿਰ।
ਨਾ ਚੱਕਿਆ ਕਰ, ਸਾਡੇ ਨਹੀਂ ਹੁਣ ਇੱਥੇ ਭਰਾ ਇੱਕ 10।
ਨਹੀਂ ਭਰਾ, ਪੈਸੇ ਵੀ ਲਾ ਲਏ ਲੋਕਾਂ ਕੇ ਚੋਰੇ ਕੀ ਪਤਾ ਕਿੱਦਾਂ ਕੰਮ ਚੱਲਦਾ।
ਨਹੀਂ ਨਹੀਂ, ਆਪਾਂ ਉੱਡਦਿਆਂ ਵਾਲਾ ਹੀ ਕੰਮ ਕਰਨਾ, ਉੱਡਦਿਆਂ ਵਾਲਾ ਹੀ। 80 ਦੀ ਦੇ ਦਈਏ।
ਹਾਂ,
ਡਾਲਾ ਡਾਲਾ, ਟੈਨਸ਼ਨ ਨਹੀਂ ਆ, ਉਧਰ ਨਾ ਵੇਖ।
ਦੱਸ
ਦੱਸ ਕਿੰਨੇ ਦੀ?
ਨਹੀਂ, 10
ਦੇ, ਕੋਈ ਚੱਕਰ ਨਹੀਂ ਆ।
ਤੇ ਜਾਣ ਦੇ, ਹੋਰ ਜਾਣ ਦੇ।
ਕਿੰਨਾ
ਕਿੰਨੇ
70 ਦੀ ਜਾਣ ਦੇ।
ਕਿਲੋ ਜਾਣ ਦੇ,
ਚੱਲ 70 ਦੀ।
ਜਾਣਦੇ ਭਰਾ ਜੀ, ਕਹਿ ਤਾ 70 ਦੀ ਤੇ ਜਾਣ ਦੇ,
70 ਦੀ, 70 ਦੀ ਜਾਣ ਦੇ ਜਾ।
ਠੀਕ ਆ,
ਜਾਣ ਦੇ।
100 ਰੁਪਇਆ ਛੋੜ ਇੱਕ।
ਚਲੋ 100 ਰੁਪਏ ਛੋੜ ਹੀ ਜਾਣ।
ਹਾਂ,
ਬੜੀ ਜ਼ਬਰਦਸਤ ਵੈੜ ਆ, ਥਣ ਬੜਾ ਆਲੋਕਾਰ ਲਗਾ।
ਓਏ ਹਲੋ ਕਾਰ, ਛੇਤੀ ਛੇਤੀ ਲੈ ਲਿਓ, ਛੇਤੀ ਛੇਤੀ ਬਸ, ਮਿੰਟੋ ਮਿੰਟੀ।
ਹਾਂ, ਬਸ ਛੇਤੀ ਵਾਲਾ ਕੰਮ ਹੀ ਆ, ਮਿੰਟੋ ਮਿੰਟੀ ਵਾਲਾ ਕੰਮ।
ਹਾਂ, ਰਹਿ ਨਾ ਜਾਵੇ ਮੇਰਾ ਭਰਾ ਕੋਈ।
ਚੱਲਣ ਦੋ, ਬਸ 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 ਬਸ।
ਇਹ ਤੰਬੂ ਡੇ ਕਿ ਨਹੀਂ ਕਰਮਾਂ ਵਾਲੀਆਂ ਥੱਲੇ?
ਸਾਹੀਵਾਲ ਗੱਬਣ।
ਸਾਹੀਵਾਲ ਨਹੀਂ, ਸੂਈ ਸੂਈ ਸੰਦੀਪ ਜੀ, ਵੱਛੀ ਮਗਰ।
ਅੱਛਾ, ਵੱਛੀ ਮਗਰ।
ਹਾਂ,
ਠੀਕ ਆ ਫਿਰ। ਆਈ ਬਾਹਰ ਵੀ ਬੰਨੀ ਆ, ਵੱਛੀ ਵੀ ਲਿਆਂਦੀ ਹੋਈ ਹੈ।
ਉਹ ਮਿਲ ਗਿਆ ਜੋੜਾ ਵੀ ਲੈਣ ਦੀਆਂ ਫਿਰ ਮੈਂ। ਕੋਈ ਗੱਲ ਨਹੀਂ ਆ, ਪਾ ਲਾਂਗੇ, ਕੋਈ ਨਹੀਂ, ਇਹ ਵੀ ਕਰਮਾਂ ਵਾਲੀਆਂ।
ਚੱਲਣ ਦੇ ਕੋਈ ਨੀ। ਦੁੱਧ ਕਿੰਨਾ?
ਸੰਦੀਪ ਜੀ, ਇਹਦੇ ਕੋਲ 10 ਕਿਲੋ ਦੁੱਧ ਹੈਗਾ।
ਅੱਛਾ,
8 ਕਿਲੋ ਦੀ ਗਰੰਟੀ, ਖੁੱਲੀ ਡੁੱਲੀ।
ਆ ਜਾਓ ਜੀ। 8 ਕਿਲੋ ਗਰੰਟੀ ਹੈ।
ਹਾਂ,
ਇਹਦਾ ਮੁੱਲ ਫਿਰ?
ਇਹ ਵੀ ਮੁੱਲ ਉੱਡਦੀਆਂ ਵਾਲਾ ਹੀ।
ਉੱਡਦੀਆਂ ਵਾਲਾ ਹੀ।
ਉੱਡਦੀਆਂ 45 ਦੀ ਦੇ ਦਈਏ।
ਹੈਂ?
45 ਦੀ।
40 ਦੀ।
ਜਾਣ ਦੇ।
ਜਾਣ ਦੇ ਕਰਾਂਗੇ।
ਉਹ ਨਹੀਂ ਕੁੰਡਾ ਕਾਲੂ।
ਹੈਂ?
40 ਦੀ ਕਹਿੰਦਾ ਜਾਣ ਦੇ ਕੋਈ ਨਹੀਂ।
ਹਾਂ।
ਜੇ ਕਹਿਤਾ ਭਾਈ ਨੇ 70 ਦੀ ਕਹਿਤਾ।
ਨਹੀਂ, ਸੂਈ ਜਰਸੀ। ਅੱਛਾ। ਮਗਰ ਹੀ ਵੱਛੀ। ਹਾਂ। ਇਹ ਕੱਢਣਾ ਇੱਕ ਪੀਸ ਅਜੇ। ਇੱਕ ਉਧਰ ਵਜਾ।
ਆਹੋ। Brand, brand, brand. ਹੈਂ?
ਜਰਸੀ।
ਕੱਲ੍ਹ ਦੀ ਸੂਈ ਆ ਸੰਦੀਪ ਭਾਜੀ ਇਹ। ਹਾਂ, 8 ਕਿਲੋ ਬੋਲਾ ਹੋਊਗਾ ਇਹਦੇ ਕੋਲ। ਖੁੱਲ੍ਹਾ ਡੁੱਲ੍ਹਾ। 12-14 ਕਿਲੋ ਦੁੱਧ ਚਵਾ ਜੂਗੀ।
ਹਾਂਜੀ ਜੀ, ਹਾਂਜੀ। ਇਹਦਾ ਮੁੱਲ?
ਭਾਅ ਇਹਦਾ ਵੀ ਸੇਮ ਹੀ।
ਕਿੰਨਾ?
40 ਦੀ ਇਹ ਵੀ ਹਾਂ ਨਾ ਹੀ।
ਹਾਂ ਨਹੀਂ।
ਹਾਂ ਨਾ ਹੀ।
ਚਲੋ ਜਾਣ ਦੋ। 40,000 ਦੀ ਵੀ ਹਾਂ ਨਹੀਂ ਆ। ਚੱਲਣ ਦੇ ਫਿਰ। ਆਹ ਫਿਰ।
ਹੁਣ ਵੇਖੀਂ ਜਰਾ ਕੁ ਤੋਹਫਾ, ਥਣ ਵੇਖ ਲੱਗਾ।
ਦੁੱਧ ਕਿੰਨਾ ਹੁਣ?
ਸੰਦੀਪ ਜੀ, ਬੋਲਾ ਹੀ ਹੋਣਾ ਵਾ ਇਹਦੇ ਕੋਲ ਕੋਈ 15 ਕਿਲੋ।
15 ਕਿਲੋ ਬੋਲੇ ਦੀ।
ਹਾਂ। ਵੇਖ ਲੱਗਾ ਥਣ ਹੈ ਜੀ।
ਸਾਰੀ ਵੇਖਿਆ ਹੀ ਵੀਡੀਓ ਕਰ ਐਂਡ ਦੇਖਣਾ।
ਐਂਡ ਤੱਕ ਵੇਖਿਓ, ਐਂਡ ਤੱਕ ਹੀ ਨਮੂਨੇ ਆਉਣੇ ਆ।
ਐਂਡ ਤੱਕ ਹੀ ਨਮੂਨੇ।
ਕਿਤੇ ਇਹ ਨਹੀਂ ਵੀ 10 ਸਕਿਪ ਨਾ ਕਰਿਓ ਵੀਡੀਓ ਨੂੰ। ਕੱਢੀ ਨਾ ਜਾਇਓ ਗਾੜੀ ਗਾੜੀ।
ਨਾ, ਨਾ, ਨਾ।
ਹਾਂ।
ਐਂਡ ਤੱਕ।
ਪੂਰੀ ਸਕਿੰਟ ਸਕਿੰਟ ਦੀ ਵੀਡੀਓ ਵੇਖਿਓ। ਬਸ, ਬਸ, ਬਸ। ਪਤਾ ਨਹੀਂ ਕੀ ਨਿਕਲ ਆਉਣਾ ਸਕਿੰਟ ਦੇ ਵਿੱਚ।
ਆ ਜਾਓ, ਆ ਜਾਓ। ਵੱਛਾ ਹੀ ਮਗਰ?
ਇਹਦੇ ਮਗਰ ਹੀ ਵੱਛਾ।
ਇਹਦਾ ਫਿਰ ਮੁੱਲ ਕੀ ਬਈ?
ਇਹ ਮੈਂ ਕਿਹਾ ਦੰਦਾ ਕਿ ਨਹੀਂ?
ਆ ਪੁੱਟ ਦੇ ਮਾੜਾ ਮੂੰਹ, ਵੇਖਿਆ ਨਹੀਂ ਆ।
ਚੈੱਕ ਕਰ ਲਓ।
ਕੋਈ ਪਤਾ ਨਹੀਂ ਹੁੰਦਾ ਭਰਾ ਮੁੜ ਕੇ।
ਛਿੱਗੀ, ਛਿੱਗੀ।
ਛਿੱਗੀ ਆ।
ਛਿੱਗੀ ਆ। ਛੇ ਦੰਦ ਆ ਸੰਦੀਪ ਜੀ।
ਕਿੰਨਾ ਮੁੱਲ ਇਹਦਾ?
75 ਦੀ ਕਰ ਦਈਏ ਹਾਂ ਨਾ ਵੀ।
ਠੀਕ ਹੈ ਜੀ।
ਕਰ ਦੋ ਮਾਨ ਤਾਂ ਜਿੰਨਾ ਹੁੰਦਾ।
ਦੱਸ ਦੋ, ਕੋਈ ਗੱਲ ਨਹੀਂ ਤੁਸੀਂ।
ਨਹੀਂ, ਤੁਸੀਂ ਦੱਸੋ ਹੁਣ ਮੈਂ।
ਚੱਲ ਤੂੰ ਕਰ ਲਾ, ਅੱਗੇ ਵੀ ਕੀਤਾ ਹੀ ਉਹ। ਨਹੀਂ ਕਰਦੇ ਕੋਈ ਨਹੀਂ ਆ।
ਮੈਂ ਨਹੀਂ ਦੱਸਣਾ।
ਉਹ ਨਹੀਂ।
ਉਹ ਨਹੀਂ।
ਚੱਲ ਦੋ ਘਟਾ ਲਾ ਯਾਰ।
ਚਲੋ ਜਾਣ ਦੇ।
ਕਿੰਨੇ ਦੀ?
75 ਦੀ।
76 ਦੀ?
75 ਦੀ?
ਨਹੀਂ, ਪੂਰੇ 70 ਦੀ।
ਚਲੋ ਜਾਣ ਦੇ, 70,000।
ਜਾਣ ਦੇ, ਕੋਈ ਗੱਲ ਨਹੀਂ।
ਲਓ ਜੀ, 70,000 ਦੀ ਵੈੜ। ਚੱਲਣ ਦੋ ਕਰਾਂ ਦੇ। ਥਣ ਥੁਣ ਵਿਖਾ ਦੇ ਕਰੇ।
ਵੇ ਥਣ ਥੁਣ ਵਿਖਾ ਦੇ ਮੇਰਾ ਭਰਾ।
ਗੇਟ ਗੇਟ ਤੇ ਲੱਗਾ, ਗੇਟ ਗੇਟ ਤੇ।
ਗੇਟ ਲੇਵੇ ਲੱਗੇ ਕਰਮਾਂ ਵਾਲੇ ਖੁੱਲ੍ਹੇ।
ਆਹ ਫਿਰ।
ਹੁਣ ਇੱਧਰ ਵੀ ਨਮੂਨਾ ਵਿਖਾ ਦੇ ਜਰਾ ਕੁ। ਹੈਗੀ ਕੋਈ ਚੀਜ਼?
ਇਹ ਗੱਭਣ ਆ?
ਗੱਭਣ ਵੱਛੀ ਅਜੇ। ਅੱਛਾ। ਅਜੇ 10 ਦਿਨ ਵੱਛੀ ਲੈ ਜਾਊਗੀ।
ਇਹ ਦੁੱਧ ਦਾ ਰਿਕਾਰਡ ਬਈ ਫਿਰ ਇਹਨਾਂ।
ਸੰਦੀਪ ਭਾ, ਜੇ ਦੁੱਧ ਨਾ ਦਿੱਤਾ ਨੇ ਕੀ ਦੇਣਾ? ਵੇ ਬਰੀਡ ਵੇਖ ਕਿਹੜੀ ਆ। ਹੁਣ ਇਹ ਛਿੱਗੀ ਹੋਣੀ ਆ ਕਰਮਾਂ ਵਾਲੀ।
ਛੇ ਦੰਦ।
ਹਾਂ।
ਬੋਦੀ ਵਾਲੀ ਵੈੜ ਆ।
ਬੋਦੀ ਵਾਲੀ ਹੈ ਕੋਈ ਚੀਜ਼ ਨਮੂਨਾ। ਸਾਂਭਣੀ ਜ਼ਰੂਰ 10 ਦਿਨ ਪੈਣੀ ਅਜੇ। ਵੱਛੀ ਹੁਣ।
ਠੀਕ ਹੈ ਫਿਰ।
ਆ ਜਾਓ, ਆ ਜਾਓ।
ਤੇਰਾ ਖਟਾਂ ਸੀ।
ਸੰਦੀਪ ਸਿਆਂ, ਜੇ ਤੇ 10 ਮਿੰਟ ਖੁੰਝ ਜਾਂਦੇ, ਫਿਰ ਤੇਰੇ ਚੈਨਲ ਤੇ ਵੱਛੀ ਪੈਣੀ ਸੀ ਇਹ।
ਅੱਛਾ।
ਤੇ ਵੱਛੀ ਪੈਣੀ ਸੀ 1 ਲੱਖ ਤੇ 20 ਹਜ਼ਾਰ ਦੀ ਹੋਣੀ ਏ।
ਅੱਛਾ।
ਹਾਂ।
10 ਮਿੰਟਾਂ ਦੀ ਖੇਡ ਸੀ। 10 ਮਿੰਟ ਪਹਿਲਾਂ ਜਾ ਕੇ ਪੇਚਾ ਪਾਤਾ ਸੀ ਵੱਛੀ ਦਾ।
ਵਾਹ ਜੀ ਵਾਹ।
ਠੀਕ ਆ।
ਕਿਹੜੀ ਦੀ ਮਾਰ ਸੀ ਉਹ?
ਚਲੋ।
ਏਦਾਂ ਹੀ ਆ ਸੰਦੀਪ ਸਿਆਂ, ਪਰ ਪੈਣੀ, ਤੈਨੂੰ ਦੱਸਤਾ ਵੀ ਇੰਨੇ ਦੀ ਇਹ ਵੱਛੀ ਪੈਣੀ ਤੇਰੇ ਚੈਨਲ ਤੇ, ਤੇ ਵਿਕਣੀ ਵੀ ਸੀ।
ਹੈਂ?
ਇੱਥੋਂ ਮਾਲ ਉਧਰ ਨੂੰ ਜਾਣਾ ਆ।
ਵਿਕਣੀ ਵੀ ਸੀ ਇਹ ਵੱਛੀ।
ਇਹਦਾ ਮੁੱਲ ਫਿਰ?
ਪਰ 10 ਮਿੰਟ ਦੀ ਖੇਡ ਹੀ, ਪਰ ਆਪਾਂ ਨਹੀਂ ਇੱਕ ਵੀਹ ਦੀ ਦੇਣੀ, ਆਪਾਂ ਉੱਡਦੀਆਂ ਵਾਲਾ ਹੀ ਕੰਮ ਕਰਨਾ। 90,000 ਦੀ ਵੱਛੀ ਦੇ ਦਾਂਗੇ।
ਚਲੋ।
ਠੀਕ ਆ?
ਬਿਲਕੁਲ।
ਜਾਇਜ਼ ਆ ਨਾ?
ਜਾਇਜ਼ ਆ।
ਹਾਂ।
ਨਹੀਂ, ਨਸਲ ਬਹੁਤ ਆ।
ਨਸਲ ਬਹੁਤ ਆ, ਦਿਨ ਦਾ ਜ਼ਰੂਰ ਆ, ਪਤਾ ਲੱਗਦਾ ਵੱਛੀ ਆ ਕਿਤੇ ਤੁਰੀ ਜਾਂਦੀ, ਪਤਾ ਲੱਗਦਾ ਵਾ।
ਜਾਣ ਦੋ, ਆ ਗਈਆਂ ਵੱਛੀਆਂ ਹੁਣ।
ਆ ਗਈਆਂ ਹੁਣ ਨਿੱਕੀਆਂ ਵੱਛੀਆਂ ਵੇਖ।
ਕਿੰਨੇ ਕਿੰਨੇ ਟਾਈਮ ਦੀ ਬਈ?
ਸੰਦੀਪ ਜੀ, ਆ 6 ਮਹੀਨਿਆਂ ਦਾ ਬੱਚਾ ਜੇ।
ਹਾਂ।
ਠੀਕ ਆ ਜੀ, ਆ ਵੀ ਵੱਛੀ ਖੀਰੀ ਆ ਜੇ 10 ਮਹੀਨਿਆਂ ਦੀ। ਹੁਣ ਵੇਖ ਲਾ ਵੀ ਕਿੰਨੇ ਕਿੰਨੇ ਦੀਆਂ ਦੇ ਦਈਏ ਕਿ ਜੋੜੀ ਦੇ ਦਈਏ?
ਜੋੜੇ ਜਾਣ ਦੋ।
ਕਿੰਨੇ ਦਾ ਜਾਂਦੀ ਏ?
ਦੱਸ ਦੋ ਫਿਰ।
15 ਦੀਆਂ ਦੇ ਦਈਏ ਜੋੜੀ?
12,000 ਜੋੜਾ।
ਚੱਲ ਜਾਂਦੇ।
ਬਾਹਲਾ ਨਹੀਂ ਤੁਹਾਨੂੰ ਕਹਿਣਾ ਨੇ।
ਨਹੀਂ, ਕੋਈ ਗੱਲ ਨਹੀਂ ਭਰਾ, ਕੋਈ ਚੱਕਰ ਹਾਂ।
ਅੱਜ ਗਾਂ ਵਿਚਾਰਾ ਸਾਂਭਣਾ ਲਓ ਜੀ। ਪਰ ਉਹਨੇ ਇੱਕ ਵਾਰੀ ਚੈੱਕ ਕਰਾ ਦੇ ਫਿਰ ਲੇਵੇ। ਪਰ ਪੀਸ ਲੈ ਕੇ ਆਂਦੇ ਬੜੇ ਆਲੂ ਕੱਢ ਕੇ ਲੈ ਕੇ ਆਂਦੇ ਆ। ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ ਤਾਂ ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਹਾਂ।
ਜਿਹੜੇ ਗੱਭਣੇ ਚੈੱਕ ਕਰ।
ਹਾਂ, ਤਸੱਲੀ ਕਰਿਓ ਤੇ ਐਂਡ ਤੱਕ ਜ਼ਰੂਰ ਵੇਖਿਓ।
ਐਂਡ ਤੱਕ ਵੇਖਿਓ ਮੇਰਾ ਵੀਰ।
ਲਾਸਟ ਤੱਕ ਪੀਸ ਚੜ੍ਹਦੇ ਤੋਂ ਚੜ੍ਹਦਾ ਨਿਕਲਣਾ ਵਾ।
ਚਲੋ।
ਹਾਂਜੀ।
ਬੋਲੋ ਫਿਰ।
ਬਾਕੀ ਪਿੰਡ ਆਪਣਾ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਫੋਨ ਨੰਬਰ ਹੈਗਾ 96468 27503। ਸਤਿ ਸ਼੍ਰੀ ਅਕਾਲ।